ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ channel Basic to Advance Education ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ 10th class ਦੀ ICSE ਦੀ ਕਿਤਾਬ ਕਥਾ ਸੰਵੇਦਨਾ ਦੀ ਕਹਾਣੀ ਸੱਗੀ ਫੁੱਲ, ਜੋ ਕਿ ਪ੍ਰੋਫੈਸਰ ਗੁਰਦਿਆਲ ਸਿੰਘ ਦੁਆਰਾ ਲਿਖੀ ਗਈ ਹੈ, ਉਸ ਦਾ ਸਾਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਔਖੇ ਸ਼ਬਦਾਂ ਦੇ ਅਰਥ ਕਰਾਂਗੇ। ਭੇਲੀ, ਗੁੜ ਦਾ ਵੱਡਾ ਢੇਲਾ। ਰੋਸਾ ਪਾਉਣਾ, ਰੱਟ ਲਾਉਣੀ। ਆਥਣ ਉੱਗਣ, ਸਵੇਰ ਸ਼ਾਮ। ਅੜੀ ਫੜੀ, ਇੱਕ ਗੱਲ ਤੇ ਅੜ ਜਾਣਾ। ਡੰਗ ਸਾਰਨਾ, ਗੁਜ਼ਾਰਾ ਕਰਨਾ। ਸ਼ਰੀਕਾਂ, ਨੇੜਲੇ ਰਿਸ਼ਤੇਦਾਰਾਂ। ਨੱਕ ਵਢਾਉਣ, ਬੇਇੱਜ਼ਤੀ ਕਰਾਉਣੀ। ਰੇੜਕਾ ਪਾਉਣਾ, ਜਿੱਦ ਕਰਨੀ। ਕਾਲਜਾ ਮੱਚ ਜਾਣਾ, ਅੰਦਰੋਂ ਅੰਦਰੀ ਬਹੁਤ ਗੁੱਸਾ ਆਉਣਾ। ਗੁੱਡਾ ਬੰਨ੍ਹਣਾ, ਢਿੰਡੋਰਾ ਪਿੱਟਣਾ। ਅੱਡ ਹੋਣਾ, ਅਲੱਗ ਹੋਣਾ। ਐਦਾਤ, ਜਾਇਦਾਦ। ਝੁੱਗਾ ਲੁਟਾਉਣਾ, ਬਰਾਬਰ ਦਾ ਖਰਚਾ ਕਰਨਾ। ਛੱਪਰੀ ਤੇ ਕੱਖ ਨਾ ਰਹਿਣਾ, ਸਭ ਕੁਝ ਵਿਕ ਜਾਣਾ। ਕੌੜੀਆਂ ਕਸੈਲੀਆਂ, ਮਾੜੀਆਂ ਗੱਲਾਂ। ਥਕੇਵੇਂ ਨਾਲ, ਥਕਾਵਟ ਨਾਲ। ਹੱਡ ਚਸਕਣੇ, ਹੱਡੀਆਂ ਦੁਖਣੀਆਂ। ਹੂਲਾ ਫੱਕਣਾ, ਔਖੇ ਤੋਂ ਔਖਾ ਕੰਮ ਕਰਨਾ। ਹੱਥ ਘੁੱਟਣਾ, ਥੋੜ੍ਹਾ ਖਰਚਾ ਕਰਨਾ। ਵੰਨੀਓਂ, ਵੱਲੋਂ। ਖਰਵਾ ਸੁਭਾਅ, ਅੱਖੜ ਸੁਭਾਅ ਦੀ। ਛਿੱਲੜ ਲਾਹੁਣ, ਪੈਸੇ ਖਰਚਣ। ਘੇਸਲ ਵੱਟਣੀ, ਮੂੰਹ ਮੋੜਨਾ। ਔੜਣਾ, ਸੂਝਣਾ। ਗੂਠਾ, ਅੰਗੂਠਾ। ਵਾਹੀ ਬਾਜੀ ਜਾਣੀ, ਖੇਤੀ ਕਰਨੀ। ਅੱਡੀਆਂ ਚੁੱਕ ਕੇ ਫਾਹਾ ਲੈਣਾ, ਆਪਣੀ ਪਹੁੰਚ ਤੋਂ ਬਾਹਰ ਹੋ ਕੇ ਕੰਮ ਕਰਨਾ। ਨਮੋਸ਼ੀ ਝੱਲਣੀ, ਬੇਇੱਜ਼ਤੀ ਬਰਦਾਸ਼ਤ ਕਰਨੀ। ਖਾਸਾ ਚਿਰ, ਬਹੁਤ ਸਮਾਂ। ਭੋਗ ਸਿਉਣਾ, ਥੋੜ੍ਹਾ ਜਿਹਾ ਸੋਨਾ। ਸਲੱਗ, ਸਿਆਣਾ। ਅੱਖਾਂ ਲਿਸ਼ਕ ਪੈਣੀਆਂ, ਉਮੀਦ ਭਰੀ ਖੁਸ਼ੀ ਝਲਕਣੀ। ਹੱਥ ਹੱਥ ਉੱਚੀ ਤੁਰਨਾ, ਫੁੱਲੇ ਨਾ ਸਮਾਉਣਾ। ਅੰਗ ਸਾਕ, ਰਿਸ਼ਤੇਦਾਰੀ। ਲੋਹੜੇ ਦਾ ਰੂਪ ਚੜ੍ਹਨਾ, ਬਹੁਤ ਸੋਹਣੇ ਲੱਗਣਾ। ਅੰਗ ਪਾਰੇ ਵਾਂਗ ਥਰਕਣੇ, ਅੰਗ ਅੰਗ ਮਟਕਾਉਣਾ। ਅੰਬ, ਹੰਬ। ਖੁਮਾਰੀ, ਮਸਤੀ। ਲੋਰ, ਮਸਤ। ਦਮਦੀਆਂ, ਚਮਕਦੀਆਂ। ਵੱਛ, ਵੱਛਾ।
ਸੂਮਪੁਣਾ, ਕੰਜੂਸਪੁਣਾ, ਖਾੜੇ, ਅਖਾੜੇ, ਖਿੜਕਵੀਂ, ਘਟਵੀਂ। ਹੁਣ ਇਸ ਕਹਾਣੀ ਦਾ ਅਸੀਂ ਸਾਰ ਕਰਾਂਗੇ। ਕਹਾਣੀਕਾਰ ਨੇ ਇਸ ਸੱਗੀ ਫੁੱਲ ਕਹਾਣੀ ਵਿੱਚ ਈਸ਼ਰ ਨਾਂ ਦੇ ਛੋਟੇ ਜਿਹੇ ਕਿਸਾਨ ਅਤੇ ਉਸ ਦੀ ਘਰਵਾਲੀ ਮੁੰਨੋ ਦੇ ਜੀਵਨ ਬਾਰੇ ਦੱਸਿਆ ਹੈ। ਭੈਣ ਦੇ ਮੁੰਡੇ ਦੇ ਵਿਆਹ ਦੀਆਂ ਤਿਆਰੀਆਂ। ਜਦੋਂ ਈਸ਼ਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਗਈ, ਤਾਂ ਈਸ਼ਰ ਦੀ ਪਤਨੀ ਮੁੰਨੋ ਨੇ ਉਸ ਦਿਨ ਤੋਂ ਹੀ ਰੱਟਾ ਲਾਇਆ ਹੋਇਆ ਸੀ ਕਿ ਉਹਨਾਂ ਨੇ ਗੱਜ-ਵੱਜ ਕੇ ਵਿਆਹ ਦੇਖਣ ਜਾਣਾ ਹੈ, ਨਹੀਂ ਤਾਂ ਸ਼ਰੀਕੇ ਵਿੱਚ ਨੱਕ ਵੱਢੀ ਜਾਵੇਗੀ। ਜਦਕਿ ਈਸ਼ਰ ਗਰੀਬੀ ਦੇ ਕਾਰਨ ਸੋਚਦਾ ਸੀ ਕਿ ਡੰਗ ਹੀ ਸਾਰਿਆ ਜਾਵੇ। ਗੁਆਂਢਣਾਂ ਵੱਲੋਂ ਗੱਲਾਂ ਕਰਨੀਆਂ। ਮੁੰਨੋ ਨੇ ਈਸ਼ਰ ਨੂੰ ਦੱਸਿਆ ਕਿ ਬਚਨੀ ਦੀ ਬੇਬੇ ਨੇ ਆ ਕੇ ਦੱਸਿਆ ਕਿ ਉਸ ਦੀ ਜਠਾਣੀ ਸਾਰੇ ਪਿੰਡ ਵਿੱਚ ਗੱਲਾਂ ਕਰਦੀ ਫਿਰਦੀ ਹੈ ਬਈ ਅੱਡ ਹੋਣ ਵੇਲੇ ਤਾਂ ਦੋਵੇਂ ਜੀਅ ਨੱਠੇ-ਭੱਜੇ ਫਿਰਦੇ ਸਨ, ਕਿਉਂਕਿ ਜਾਇਦਾਦ ਵੰਡੀ ਜਾਣੀ ਸੀ। ਪਤਾ ਤਾਂ ਹੁਣ ਲੱਗੇਗਾ ਜਦੋਂ ਬਰਾਬਰ ਦਾ ਨਾਨਕੀ ਸ਼ੱਕ ਲੈ ਕੇ ਜਾਣਾ ਪਵੇਗਾ। ਵੇਖਾਂਗੇ ਕਿ ਹੁਣ ਕਿਹੜੇ ਗਹਿਣੇ ਲੈ ਕੇ ਜਾਂਦੇ ਹਨ। ਅੱਗੋਂ ਉਸ ਨੇ ਕਿਹਾ, ਉਹ ਕਿ ਸ਼ਰੀਕਾਂ ਵਿੱਚ ਇਹਨਾਂ ਦਾ ਸਿਰ ਨੀਵਾਂ ਨਾ ਹੋਇਆ, ਸੱਗੇ ਰਤੀਆਂ ਲੈ ਕੇ ਜਾਵਾਂਗੀ, ਚਾਹੇ ਸਭ ਕੁਝ ਕਿਉਂ ਨਾ ਵਿਕ ਜਾਵੇ। ਮੁੰਨੋ ਵੱਲੋਂ ਅੜੀ ਕਰਨੀ। ਈਸ਼ਰ ਨੇ ਬਚਨੀ ਦੀ ਬੇਬੇ ਵੱਲੋਂ ਦੱਸੀ ਮੁੰਨੋ ਦੀ ਗੱਲ ਕੋਈ ਧਿਆਨ ਨਾ ਦਿੱਤਾ। ਸਾਰੇ ਦਿਨ ਦੇ ਥਕੇਵੇਂ ਕਾਰਨ ਉਸ ਦਾ ਸਰੀਰ ਦੁਖ ਰਿਹਾ ਸੀ, ਉੱਪਰੋਂ ਚੁਗਲੀਆਂ ਸੁਣ ਕੇ ਉਸ ਦਾ ਮਨ ਖ਼ਰਾਬ ਹੋ ਗਿਆ। ਮੁੰਨੋ ਇਸ ਗੱਲ ਦੀ ਜਿੱਦ 'ਤੇ ਅੜੀ ਪਈ ਸੀ ਕਿ ਸਾਨੂੰ ਵੀ ਵਿਆਹ ਲਈ ਖ਼ਰਚਾ ਕਰਨਾ ਪਊ, ਨਹੀਂ ਤਾਂ ਉਸ ਦੀ ਜਠਾਣੀ ਨੇ ਤੇ ਉਹਨਾਂ ਨੂੰ ਨਿੰਦਦੇ ਹੀ ਰਹਿਣਾ ਹੈ। ਇੱਥੋਂ ਤੱਕ ਕਿ ਉਸ ਨੇ ਕਿਹਾ ਕਿ ਈਸ਼ਰ ਦੀ ਭੈਣ ਵੀ ਔਖੇ ਜਿਹੇ ਸੁਭਾਅ ਦੀ ਹੈ। ਉਸ ਨੇ ਆਖਣਾ, ਪਹਿਲੇ ਵਿਆਹ ਵਿੱਚ ਹੀ ਚਾਰ ਛਿੱਲੜ ਲਾਹੁਣ ਦੇ ਮਾਰੇ ਘੇਸਲ ਵੱਟ ਗਏ ਹਨ, ਬਾਕੀ ਲੈਣ-ਦੇਣ ਤਾਂ ਜੱਗ 'ਤੇ ਬਣਿਆ ਹੀ ਹੋਇਆ ਹੈ। ਜਿਨ੍ਹਾਂ ਦੇ ਡੰਗ ਨਹੀਂ ਪੱਕਦੀ, ਇਹੋ ਜਿਹੇ ਮੌਕੇ ਤਾਂ ਉਹ ਵੀ ਭੈਣ-ਭਰਾਵਾਂ ਤੋਂ ਮਗਰ ਨਹੀਂ ਰਹਿੰਦੇ। ਮੁੰਨੋ ਬੋਲੀ ਜਾ ਰਹੀ ਸੀ, ਈਸ਼ਰ ਚੁੱਪ ਕਰਕੇ ਨੀਵੀਂ ਪਾ ਕੇ ਸੁਣੀ ਜਾ ਰਿਹਾ ਸੀ। ਮੁੰਨੋ ਦੇ ਘਰ ਦੇ ਹਾਲਾਤ। ਉਸ ਦੇ ਘਰ ਦੀ ਹਾਲਤ ਗੁੱਝੀ ਨਹੀਂ ਸੀ। ਜਦੋਂ ਈਸ਼ਰ ਭਰਾ ਤੋਂ ਅੱਡ ਹੋਇਆ ਤਾਂ ਉਸ ਦੇ ਵਿਆਹ ਲਈ ਲਏ ਕਰਜ਼ੇ ਉੱਤੇ ਈਸ਼ਰ ਦੀ ਭਰਜਾਈ ਨੇ ਅੰਗੂਠਾ ਲਵਾ ਲਿਆ ਤੇ ਫਿਰ ਸਮਾਨ ਚੱਕਣ ਦਿੱਤਾ। ਬੰਜਰ ਜਿਹੀ ਪੈਲੀ ਉਹਨਾਂ ਨੂੰ ਦੇ ਦਿੱਤੀ ਤੇ ਕਰਜ਼ਾ ਹੋਰ ਵਧੀ ਜਾ ਰਿਹਾ ਸੀ। ਇਸ ਸਮੇਂ ਹੋਰ ਖ਼ਰਚਾ ਕਰਨਾ ਈਸ਼ਰ ਦੇ ਵੱਸ ਤੋਂ ਬਾਹਰ ਸੀ। ਮੁੰਨੋ ਵੀ ਉਸ ਨੂੰ ਦੁਖੀ ਕਰਕੇ ਰਾਜ਼ੀ ਨਹੀਂ ਸੀ, ਪਰ ਜਠਾਣੀ ਦੇ ਤਾਹਨੇ-ਮਿਹਣਿਆਂ ਦੀ ਨਮੋਸ਼ੀ ਉਸ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ।
ਮੁੰਨੋ ਵੱਲੋਂ ਹੋਰ ਵਿਉਂਤਾਂ ਬਣਾਉਣੀਆਂ। ਜਦੋਂ ਉਸ ਨੇ ਈਸ਼ਰ ਨੂੰ ਨਿਮੋਚਨਾ ਜਿਹਾ ਹੋਇਆ ਦੇਖਿਆ ਤਾਂ ਉਸ ਨੇ ਹੋਰ ਜੁਗਤ ਲਗਾਈ ਤੇ ਕਿਹਾ ਕਿ ਤੂੰ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਿਆ, ਹੋਰ ਸਾਰਾ ਮੈਂ ਆਪੇ ਸਾਰ ਲਊਂ। ਈਸ਼ਰ ਉਸ ਦੀ ਇਸ ਗੱਲ 'ਤੇ ਬਹੁਤ ਹੈਰਾਨ ਹੋਇਆ ਤੇ ਕਾਫ਼ੀ ਸਮਾਂ ਇਸ ਗੱਲ ਬਾਰੇ ਸੋਚਦਾ ਰਿਹਾ। ਸੱਗੀ ਤੁੜਵਾ ਕੇ ਕਾਂਟੇ ਕਰਾਉਣੇ। ਅਗਲੇ ਦਿਨ ਜਦੋਂ ਈਸ਼ਰ ਮੰਡੀਓਂ ਬੀਅ ਲੈਣ ਚੱਲਾ ਸੀ ਤਾਂ ਮੁੰਨੋ ਨੇ ਉਸ ਨੂੰ ਆਪਣੀ ਸੱਗੀ ਭੰਨਾ ਕੇ ਨਵੇਂ ਫੈਸ਼ਨ ਦੇ ਕਾਂਟੇ ਬਣਾਉਣ ਲਈ ਕਿਹਾ, ਜਿਵੇਂ ਦੇ ਹਰੇ ਨੇ ਬਹੂ ਲਈ ਬਣਵਾਏ ਸਨ। ਈਸ਼ਰ ਨੂੰ ਸੱਗੀ ਫੁੱਲ ਦੇ ਤੁੜਵਾਉਣ ਦਾ ਫ਼ਿਕਰ ਹੋਣ ਲੱਗ ਜਾਂਦਾ ਹੈ ਤੇ ਉਹ ਮੁੰਨੋ ਵੱਲ ਵੇਖਣ ਲੱਗ ਜਾਂਦਾ ਹੈ। ਤਾਂ ਮੁੰਨੋ ਉਸ ਨੂੰ ਕਹਿੰਦੀ ਹੈ ਕਿ ਝਾਕਦਾ ਕੀ ਐਂ, ਇਸ ਗੱਲ ਦੀ ਕਾਹਦੀ ਨਮੋਸ਼ੀ ਹੈ? ਮੇਰਾ ਸ਼ੇਰ ਪੁੱਤਰ ਜਿਉਂਦਾ ਰਹੇ, ਸਿਆਣਾ ਨਿਕਲਿਆ ਤਾਂ ਉਹ ਹੋਰ ਸੱਗੀਆਂ ਬਣਵਾ ਲਵੇਗਾ। ਈਸ਼ਰ ਇਹ ਗੱਲ ਸੁਣ ਕੇ ਸੁੰਨ ਜਿਹਾ ਹੋ ਗਿਆ, ਜਿਵੇਂ ਉਸਦਾ ਸਾਹ ਘੁੱਟ ਰਿਹਾ ਹੋਵੇ, ਪਰ ਮੁੰਨੋ ਨੇ ਉਸ ਨੂੰ ਬਾਹੋਂ ਫੜ ਕੇ ਬਾਹਰ ਲੈ ਆਂਦਾ। ਉਹ ਨਾ ਚਾਹੁੰਦਿਆਂ ਵੀ ਮੰਡੀ ਚਲਾ ਗਿਆ। ਮੁੰਨੋ ਵੱਲੋਂ ਵਿਆਹ 'ਤੇ ਬਣ-ਠਣ ਕੇ ਜਾਣਾ। ਮੁੰਨੋ ਨਾਨਕੇ ਮੇਲ ਵਿੱਚ ਸਭ ਤੋਂ ਛੋਟੀ ਸੀ ਤੇ ਨਵੇਂ ਫੈਸ਼ਨ ਦੇ ਕਾਂਟਿਆਂ ਤੇ ਸੁੱਚੇ ਤਿਉਰਾਂ ਨਾਲ ਉਸਦੇ ਪੈਰ ਜ਼ਮੀਨ 'ਤੇ ਨਹੀਂ ਲੱਗਦੇ ਸਨ। ਉਸ ਦੀ ਸੁੰਦਰਤਾ ਦਾ ਚਰਚਾ ਸ਼ਰੀਕਣਾਂ ਕਰ ਰਹੀਆਂ ਸਨ, ਪਰ ਜਠਾਣੀ ਉਸ ਵੱਲ ਤੱਕ ਵੀ ਨਹੀਂ ਰਹੀ ਸੀ। ਨਾਨਕਾ ਮੇਲ ਵੱਲੋਂ ਗਿੱਧਾ ਪਾਉਣਾ। ਜਿਵੇਂ ਹੀ ਨਾਨਕਾ ਮੇਲ ਨੇ ਗਿੱਧਾ ਪਾਉਣਾ ਸ਼ੁਰੂ ਕੀਤਾ ਤਾਂ ਮੁੰਨੋ ਦੀ ਅੱਡੀ ਗਿੱਧੇ ਦੀ ਤਾਲ ਨਾਲ ਵੱਜਣ ਲੱਗ ਪਈ। ਜਦੋਂ ਉਸ ਨੇ ਸ਼ਿਰਕੇ ਦੀਆਂ ਕੰਨੀਆਂ ਫੜ ਕੇ ਉਸ ਨੇ ਗੇੜਾ ਦਿੱਤਾ ਤਾਂ ਉਸਦਾ ਲੱਕ ਸੱਪਣੀ ਵਾਂਗ ਸੱਤ ਵਲ ਖਾ ਗਿਆ ਸੀ। ਗਿੱਧਾ ਪਾਉਂਦਿਆਂ ਮੇਲਣਾਂ ਥੱਕ ਗਈਆਂ, ਪਰ ਮੁੰਨੋ ਨਹੀਂ ਥੱਕੀ ਸੀ, ਸਗੋਂ ਉਸਨੂੰ ਹੋਰ ਖੁਮਾਰੀ ਚੜ੍ਹ ਰਹੀ ਸੀ। ਪਿੰਡ ਦੇ ਗੱਭਰੂਆਂ ਵੱਲੋਂ ਮਸ਼ਕਰੀਆਂ ਕਰਨੀਆਂ। ਮੁੰਨੋ ਨੂੰ ਗਿੱਧਾ ਪਾਉਂਦਿਆਂ ਦੇਖ ਕੇ ਪਿੰਡ ਦੇ ਛੜੇ ਗੱਭਰੂਆਂ ਨੇ ਮਿਲ ਕੇ ਮਸ਼ਕਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਕਿਵੇਂ ਇਸ ਦੀਆਂ ਅੱਖਾਂ ਨਗਾਂ ਵਾਂਗ ਚਮਕਦੀਆਂ ਹਨ। ਦੂਜੇ ਨੇ ਨਾਲ ਹੀ ਜਵਾਬ ਦਿੱਤਾ ਕਿ ਜੇ ਇਸ ਦੇ ਸੱਗੀ ਪਾਈ ਹੁੰਦੀ ਤਾਂ ਇਸ ਨੇ ਤਾਂ ਛੜਿਆਂ ਨੂੰ ਮਾਰ ਹੀ ਦੇਣਾ ਸੀ, ਇਕੱਲੇ ਫੁੱਲ ਤਾਂ ਸਿਰਫ਼ ਵੱਛੇ ਦੇ ਸਿੰਗਾਂ ਵਰਗੇ ਲੱਗਦੇ ਹਨ। ਉਹ ਮੁੰਨੋ ਦੇ ਸੁਹੱਪਣ ਦੀਆਂ ਤਾਰੀਫ਼ਾਂ ਇੰਜ ਘੜ ਰਹੇ ਸਨ ਜਿਵੇਂ ਇੰਦਰ ਦੇ ਅਖਾੜੇ ਦੀ ਪਰੀ ਹੋਵੇ। ਮੁੰਨੋ ਦਾ ਮਨ ਉਧੜ ਜਾਣਾ। ਗਿੱਧਾ ਮੱਠਾ ਪੈ ਗਿਆ। ਸੱਗੀ ਫੁੱਲ ਦੀ ਕਮੀ ਸੁਣ ਕੇ ਉਸਦਾ ਮਨ ਉਧੜ ਗਿਆ ਤੇ ਉਸਦਾ ਗਿੱਧਾ ਮੱਠਾ ਪੈ ਗਿਆ।
ਉਸ ਦਾ ਚਿਹਰਾ ਪੀਲਾ ਪੈ ਗਿਆ ਤੇ ਸਰੀਰ ਦੇ ਅੰਗ ਥੜਕਣ ਦੀ ਥਾਂ ਢਿੱਲੇ ਪੈ ਗਏ। ਉਸ ਦੇ ਥੜਕਦੇ ਪੈਰਾਂ ਦੀ ਤਾਲ ਉਖੜ ਗਈ। ਗਿੱਧਾ ਬੰਦ ਹੋਣ 'ਤੇ ਮੁੰਨੋ ਸੱਜੇ ਪੈਰ ਦਾ ਗਿੱਟਾ ਫੜ ਕੇ ਬਹਿ ਗਈ। ਮੇਲਣਾਂ ਦੇ ਪੁੱਛਣ 'ਤੇ ਉਸ ਨੇ ਕਿਹਾ ਕਿ ਪੈਰ ਨੂੰ ਮੋਚ ਆ ਗਈ ਹੈ, ਪਰ ਸਿਆਣੀਆਂ ਮੇਲਣਾਂ ਸਮਝ ਗਈਆਂ ਸਨ ਕਿ ਸੱਗੀ ਫੁੱਲ ਤੋਂ ਬਿਨਾਂ ਉਸ ਦਾ ਮਨ ਟੁੱਟ ਗਿਆ ਹੈ। ਗੱਭਰੂ ਫਿਰ ਵੀ ਮਖੌਲ ਕਰਦੇ ਉੱਥੋਂ ਚਲੇ ਗਏ। ਸੋ ਇਸ ਕਹਾਣੀ ਵਿੱਚ ਸੱਗੀ ਫੁੱਲ, ਜੋ ਕਿ ਪੰਜਾਬਣਾਂ ਦਾ ਇੱਕ ਗਹਿਣਾ ਹੈ, ਪੁਰਾਤਨ ਗਹਿਣਾ ਹੈ, ਉਸ ਬਾਰੇ ਗੱਲ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਇਸ ਕਹਾਣੀ ਦੀ ਸਮਝ ਆਈ ਹੋਵੇਗੀ। ਇਸ ਤਰ੍ਹਾਂ ਦੇ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।